ਮਹਾਨ ਯੋਧੇ ਸ਼ਹੀਦ ਊਧਮ ਸਿੰਘ ਜੀ, ਅੱਜ ਉਹਨਾਂ ਦੇ ਸ਼ਹੀਦੀ ਦਿਨ ਦੇ ਉੱਤੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਜਿੱਥੇ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਪਹੁੰਚੀਆਂ, ਉੱਥੇ ਅੱਜ ਸ਼ਹੀਦ ਭਗਤ ਸਿੰਘ ਯੂਥ ਕਲੱਬ ਵੱਲੋਂ ਔਰ ਸਮੁੱਚੀਆਂ ਆਲ ਪੋਲੀਟੀਕਲੀ ਪਾਰਟੀਆਂ ਵੱਲੋਂ ਸ਼ਰਧਾਂਜਲੀ ਦਿੱਤੀ ਗਈ। ਆਪਾਂ ਸਾਰੇ ਜਾਣਦੇ ਹੀ ਹਾਂ ਕਿ ਸ਼ਹੀਦ ਊਧਮ ਸਿੰਘ ਉਹ ਮਹਾਨ ਯੋਧੇ ਹੋਏ ਆ ਜਿਨ੍ਹਾਂ ਨੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ ਜਲਿਆਂਵਾਲੇ ਬਾਗ ਦੇ ਵਿੱਚ ਹੋਏ ਖੂਨੀ ਸਾਕੇ ਦਾ ਬਦਲਾ ਇੱਕੀ ਸਾਲ ਬਾਅਦ, ਇੱਕੀ ਸਾਲ ਦਾ ਲੰਮਾ ਸਫ਼ਰ ਤੈਅ ਕਰਕੇ ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਕੋਲੋਂ ਬਦਲਾ ਲਿਆ। ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਇੱਥੇ ਗੋਰੀ ਸਰਕਾਰ ਦਾ ਰਾਜ ਸੀ ਭਾਰਤ ਦੇਸ਼ ਦੇ ਵਿੱਚ, ਤੇ ਉਸ ਸਮੇਂ ਜਲਿਆਂਵਾਲੇ ਬਾਗ ਦੇ ਵਿੱਚ ਇਕੱਠੇ ਹੋਏ ਲੋਕਾਂ ਦੇ ਉੱਤੇ ਜਨਰਲ ਡਾਇਰ ਵੱਲੋਂ ਗੋਲੀਆਂ ਚਲਾ ਕੇ ਖੂਨੀ ਖੇਲ ਖੇਲਿਆ ਗਿਆ। ਉਸ ਵੇਲੇ ਸ਼ਹੀਦ ਊਧਮ ਸਿੰਘ ਜਲਿਆਂਵਾਲੇ ਬਾਗ ਦੇ ਵਿੱਚ ਪਹੁੰਚਦੇ ਆ ਤੇ ਉੱਥੇ ਖੂਨ ਦੇ ਨਾਲ ਭਿੱਜੀ ਹੋਈ ਮਿੱਟੀ ਨੂੰ ਹੱਥ ਵਿੱਚ ਫੜ ਕੇ ਕਸਮ ਖਾਂਦੇ ਆ ਕਿ ਜਿਨ੍ਹਾਂ ਲੋਕਾਂ ਨੇ ਮੇਰੇ ਦੇਸ਼ ਦੇ ਲੋਕਾਂ ਨੂੰ, ਬੇਕਸੂਰ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ, ਮੈਂ ਇਹਨਾਂ ਦੀ ਮੌਤ ਦਾ ਬਦਲਾ ਜਨਰਲ ਡਾਇਰ ਕੋਲੋਂ ਲੈ ਕੇ ਬਦਲਾ ਲੈ ਕੇ ਰਹੂੰਗਾ। ਤੇ ਉਸ ਤੋਂ ਬਾਅਦ ਉਹ ਲੰਬਾ ਸਫ਼ਰ ਤੈਅ ਹੁੰਦਾ ਆ। ਸ਼ਹੀਦ ਊਧਮ ਸਿੰਘ ਬਦਲਾ ਲੈਣ ਵਾਸਤੇ ਵੱਖ-ਵੱਖ ਭੇਸ ਬਦਲ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਹੁੰਦੇ ਹੋਏ ਲੰਡਨ ਦੇ ਵਿੱਚ ਪਹੁੰਚਦੇ ਆ, ਤੇ ਲੰਡਨ ਦੇ ਵਿੱਚ ਇਹਨਾਂ ਗੋਰੀ ਸਰਕਾਰ ਦੀ ਇੱਕ ਸਭਾ ਹੁੰਦੀ ਆ, ਤੇ ਸ਼ਹੀਦ ਊਧਮ ਸਿੰਘ ਕਿਤਾਬ ਦੇ ਵਿੱਚ ਰੱਖ ਕੇ ਰਿਵਾਲਵਰ ਉਸ ਸਭਾ ਦੇ ਵਿੱਚ ਐਂਟਰ ਹੁੰਦੇ ਆ, ਤੇ ਉੱਥੇ ਜਨਰਲ ਡਾਇਰ ਦੇ ਹਿੱਕ ਦੇ ਵਿੱਚ ਮਾਰ ਕੇ ਗੋਲੀਆਂ ਸਾਡੇ ਦੇਸ਼ ਦੇ ਨਿਹੱਥੇ ਲੋਕਾਂ ਦੇ ਖੂਨ ਦਾ ਬਦਲਾ ਲੈਂਦੇ ਆ। ਇਹ ਇਹ ਕਹਾਣੀ ਆ ਉਸ ਮਹਾਨ ਯੋਧੇ ਦੀ ਜਿਹੜਾ ਛੋਟੀ ਉਮਰ ਦੇ ਵਿੱਚ ਯਤੀਮ ਹੋ ਗਿਆ, ਜਿਹਦੇ ਸਿਰ ਦੇ ਉੱਤੇ ਨਾ ਮਾਂ ਸੀ ਨਾ ਬਾਪ ਸੀ, ਜਿਹੜੇ ਯਤੀਮਖਾਨੇ ਦੇ ਵਿੱਚ ਪਲਦੇ ਆ, ਪੜ੍ਹਦੇ ਆ, ਤੇ ਪਰ ਉਹਨਾਂ ਦੇ ਦੇਸ਼ ਪ੍ਰਤੀ ਇੰਨਾ ਪਿਆਰ ਸੀ, ਆਪਣੇ ਦੇਸ਼ ਦੇ ਲੋਕਾਂ ਪ੍ਰਤੀ ਉਹਨਾਂ ਦਾ ਇੰਨਾ ਪਿਆਰ ਸੀ ਕਿ ਇੱਕੀ ਸਾਲ ਦਾ ਲੰਮਾ ਸਫ਼ਰ ਤੈਅ ਕਰਕੇ ਉਹਨਾਂ ਨੇ ਲੰਡਨ ਦੇ ਵਿੱਚ ਜਾ ਕੇ ਆਪਣੇ ਦੇਸ਼ ਦੇ ਲੋਕਾਂ ਦਾ ਬਦਲਾ ਲਿਆ। ਇੰਨਾ ਹੀ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਆਪਣੇ ਵੱਡੇ ਭਾਜੀ ਪ੍ਰਤਾਪ ਭਾਜੀ ਨੂੰ ਕਹੂੰਗਾ ਕਿ ਉਹ ਅੱਜ ਦੇ ਦਿਨ ਤੇ ਅਹ, ਆਪਣੇ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਫੁੱਲ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੀ ਸ਼ਹਾਦਤ ਦੇ ਦਿਨ ਦਿਹਾੜੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਸਮਰਪਿਤ ਕਰਨ ਵਾਸਤੇ ਇਕੱਤਰ ਹੋਏ ਆ। ਮੈਂ ਧੰਨਵਾਦੀ ਆ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਪ੍ਰਧਾਨ ਦਾ, ਜੇ ਸਰਦਾਰ ਜਸਵੀਰ ਸਿੰਘ ਬੱਗਾ ਜੀ ਦਾ, ਜਿਨ੍ਹਾਂ ਨੇ ਇਹ ਮਹਾਨ ਉਪਰਾਲਾ ਕੀਤਾ। ਉਹਨਾਂ ਨੇ ਸ਼ਹੀਦ ਊਧਮ ਸਿੰਘ ਦੀ ਜਿਹੜਾ ਆਪਾਂ ਇਸ- ਇੱਥੇ ਬੁੱਤ ਦੇਖ ਰਹੇ ਆ, ਇਹਨਾਂ ਦੇ ਉਦਮ ਸਦਕਾ ਹੀ ਇੱਥੇ ਉਹਨਾਂ ਨੇ ਲਗਾਇਆ ਔਰ ਹਰ ਸਾਲ ਇਹ ਸ਼ਰਧਾਂਜਲੀ ਦਾ ਪ੍ਰੋਗਰਾਮ, ਉਹਨਾਂ ਦੇ ਜਨਮ ਦਿਨ ਦਾ ਪ੍ਰੋਗਰਾਮ ਇਹ ਆਪਣੇ ਸਾਥੀਆਂ ਦੇ ਨਾਲ ਇੱਥੇ ਕਰਦੇ ਰਹਿੰਦੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਉਹਨਾਂ ਨੇ ਇਹ ਸਾਰਾ ਇੱਥੇ ਪ੍ਰੋਗਰਾਮ ਕਰਾਇਆ। ਉਹਨਾਂ ਨੇ ਤੁਹਾਨੂੰ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਬਾਰੇ, ਜੀਵਨੀ ਬਾਰੇ ਬੜਾ ਵਿਸਤਾਰ ਦੇ ਨਾਲ ਦੱਸਿਆ। ਔਰ ਇਸ ਦੇ ਵਿੱਚ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਕਿ ਅੰਗਰੇਜ਼ਾਂ ਨੇ ਜਦੋਂ ਸਾਰੀ ਦੁਨੀਆ ਦੇ ਉੱਤੇ ਰਾਜ ਕੀਤਾ, ਉਹਨਾਂ ਦੀ ਪਾਲਿਸੀ ਡਿਵਾਈਡ ਐਂਡ ਰੂਲ ਦੀ ਸੀਗੀ ਔਰ ਉਹ ਉਹਦੇ ਤੇ ਆਪਣੀ ਪਾਲਿਸੀ ਦੇ ਉੱਤੇ ਕਾਮਯਾਬ ਹੁੰਦੇ ਹੁੰਦੇ ਹਿੰਦੁਸਤਾਨ ਦੇ ਉੱਤੇ ਕਬਜ਼ਾ ਕਰਨ ਦੇ ਵਿੱਚ ਕਾਮਯਾਬ ਹੋ ਗਏ। ਔਰ ਹਿੰਦੁਸਤਾਨ ਤੇ ਕਬਜ਼ਾ ਕਰਕੇ ਰੱਖਣ ਵਾਸਤੇ ਉਹਨਾਂ ਨੇ ਹਰ ਉਪਰਾਲਾ ਕੀਤਾ, ਚਾਹੇ ਕੋਈ ਪਿਆਰ ਦੇ ਨਾਲ ਮੰਨਦਾ ਸੀ, ਚਾਹੇ ਕੋਈ ਜ਼ੁਲਮ ਦੇ ਨਾਲ ਮੰਨਦਾ ਸੀ, ਉਹਨਾਂ ਨੇ ਸਾਰੇ ਉਪਰਾਲੇ ਕੀਤੇ। ਉਹਨਾਂ ਦੇ ਜ਼ੁਲਮ ਦੀ ਹੱਦ ਸੀਗੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਦਿਹਾੜਾ, ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਉੱਥੇ ਹਜ਼ਾਰਾਂ ਦੇਸ਼ ਭਗਤ ਆਜ਼ਾਦੀ ਦੀ ਗੱਲ ਕਰਨ ਵਾਸਤੇ ਇਕੱਠੇ ਹੋਏ ਪਏ ਸੀ, ਤਾਂ ਜਨਰਲ ਓਡਵਾਇਰ, ਇੱਕ ਦੁਨੀਆ ਦਾ ਮਹਾਨ ਬੁੱਚੜ ਜਿਹਨੂੰ ਕਿਹਾ ਜਾਂਦਾ, ਉਹਨੇ ਬਿਨਾਂ ਕਿਸੇ ਨੂੰ ਵਾਰਨਿੰਗ ਦਿੱਤੇ ਉੱਥੇ ਗੋਲੀ ਚਲਾ ਦਿੱਤੀ। ਹਜ਼ਾਰਾਂ ਦੇਸ਼ ਭਗਤ ਉੱਥੇ ਮਾਰੇ ਗਏ। ਸ਼ਹੀਦ ਊਧਮ ਸਿੰਘ ਉਸ ਵੇਲੇ ਬਾਲ ਅਵਸਥਾ ਦੇ ਵਿੱਚ ਸੀ, ਉਹ ਵੀ ਉੱਥੇ ਪਹੁੰਚੇ ਹੋਏ ਸੀਗੇ। ਉਹਨਾਂ ਨੇ ਉਸ ਜਿਹੜਾ ਦ੍ਰਿਸ਼ ਦੇਖਿਆ, ਉਹਨਾਂ ਨੇ ਦ੍ਰਿਸ਼ ਦੇਖ ਕੇ ਰੂਹ ਕੰਬ ਗਈ। ਉਹਨਾਂ ਨੇ ਉੱਥੇ ਕਸਮ ਖਾਧੀ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਹੋਰ ਹੋਵੇ ਨਾ ਹੋਵੇ, ਜਨਰਲ ਡਾਇਰ ਨੂੰ ਮਾਰ ਕੇ ਹਟੂੰਗਾ। ਉਹਨਾਂ ਨੇ ਜੋ ਵੀ ਤਸੀਹੇ ਉਸ ਵੇਲੇ ਉਹਨਾਂ ਦੇ ਕਸ਼ਟ ਝੱਲਦੇ ਚੱਲਦੇ ਉੱਥੇ ਪਹੁੰਚੇ ਤੇ ਜਿਹੜਾ ਜਿਹੜਾ ਹਾਲ ਸੀ ਬ੍ਰਿਟੇਨ ਦੇ ਵਿੱਚ, ਉੱਥੇ ਜਾ ਕੇ ਜਦੋਂ ਉਹਦੇ ਸਭਾ ਚੱਲਦੀ ਪਈ ਸੀਗੀ ਤੇ ਉਹਦੇ ਵਿੱਚ ਉਹਨਾਂ ਨੇ ਗੋਲੀ ਮਾਰ ਕੇ ਆਪਣਾ ਬਦਲਾ ਲੈ ਲਿਆ, ਜਲਿਆਂ ਵਾਲੇ ਬਾਗ ਦੀ ਸ਼ਹਾਦਤ ਦਾ ਬਦਲਾ ਲੈ ਲਿਆ। ਫਿਰ ਉੱਥੋਂ ਨੱਠੇ ਨਹੀਂ, ਉਹਨਾਂ ਨੇ ਕਿਹਾ ਕਿ ਮੇਰਾ ਮਕਸਦ ਪੂਰਾ ਹੋ ਗਿਆ, ਤੁਸੀਂ ਮੈਨੂੰ ਹੁਣ ਫੜ ਸਕਦੇ ਆ। ਔਰ ਉਹਨਾਂ ਨੂੰ ਉਸ ਇਕੱਤੀ ਜੁਲਾਈ ਦੇ ਦਿਨ ਉਹਨਾਂ ਨੂੰ ਫਾਂਸੀ ਦੇ ਉੱਤੇ ਲਟਕਾ ਦਿੱਤਾ ਗਿਆ ਸੀ। ਉਸ ਮਹਾਨ ਯੋਧੇ ਦਾ ਉਹ ਉਹ ਅੱਜ ਸ਼ਹੀਦੀ ਦਿਹਾੜਾ ਆ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਅੰਗਰੇਜ਼ਾਂ ਦੀ ਪਾਲਿਸੀ ਸੀ, ਬੇਸ਼ੱਕ ਕਾਮਯਾਬ ਸੀ, ਕੁਛ ਸੀ, ਪਰ ਉਹਨਾਂ ਦੇ ਵਿੱਚ ਇੱਕ ਬੜੀ ਵੱਡੀ ਕਮੀ ਸੀ। ਜਿਹੜੇ ਅੰਗਰੇਜ਼ ਆ, ਇਹ ਹਮੇਸ਼ਾ ਮਰਨ ਤੋਂ ਡਰਦੇ ਆ ਔਰ ਸਾਡੇ ਯੋਧੇ ਇਹ ਹਮੇਸ਼ਾ ਮਰਨ ਨੂੰ ਪਹਿਲ ਦਿੰਦੇ ਆ। ਔਰ ਇਹਨਾਂ ਦੀ ਇਹ ਜਿਹੜੀ ਪਾਲਿਸੀ ਸੀਗੀ, ਸਾਡੇ ਸ਼ਹੀਦਾਂ ਦੇ ਸਾਹਮਣੇ, ਸਾਡੇ ਸ਼ਹੀਦਾਂ ਦੇ ਜਜ਼ਬਾਤਾਂ ਦੇ ਸਾਹਮਣੇ ਫੇਲ ਸਾਬਤ ਹੋਈ ਔਰ ਸਾਨੂੰ ਅੱਜ ਜਿਹੜਾ ਆਜ਼ਾਦੀ ਦਾ ਦਿਹਾੜਾ, ਇਹ ਸ਼ਹੀਦਾਂ ਦੀ ਸ਼ਹਾਦਤ ਦੇ ਸ਼ਹਾਦਤ ਦੇ ਬਲ ਦੇ ਉੱਤੇ ਸਾਨੂੰ ਅੱਜ ਜਿਹੜਾ ਸ਼ਹੀਦੀ ਦਾ, ਅੱਜ ਅੱਜ ਜੋ ਆਜ਼ਾਦੀ ਦਾ ਆਨੰਦ ਮਾਣ ਰਹੇ ਆ, ਉਹ ਸਭ ਇਹ ਸ਼ਹੀਦਾਂ ਦੀ ਬਦੌਲਤ ਆ। ਇਹਦੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਬਹੁਤ, ਜਿਹੜੇ ਵੀਰ ਧੰਨਵਾਦ ਆਏ ਆ, ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰੂੰਗਾ ਆਪਣੇ ਵੱਡੇ ਭਾਜੀ ਸਰਦਾਰ ਸਰਦਾਰ ਹਰਪਾਲ ਸਿੰਘ ਚੱਢਾ ਜੀ, ਸਿੱਖ ਤਾਲਮੇਲ ਕਮੇਟੀ ਤੋਂ, ਉਹ ਵੀ ਅੱਜ ਦੇ ਦਿਨ ਉਸ ਮਹਾਨ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ।
ਪਹਿਲਾਂ ਤਾਂ ਜਿੰਨੇ ਅੱਜ ਆਪਾਂ ਸਾਰੇ ਇਕੱਤਰ ਹੋਏ ਆ, ਉਸ ਸ਼ਹੀਦ ਦੀ ਯਾਦ ਦੇ ਵਿੱਚ ਮੈਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਜਿਹੜੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਉਹ ਕੌਮਾਂ, ਉਹ ਧਰਮ, ਉਹ ਸਮਾਜ, ਉਹ ਹਮੇਸ਼ਾ ਵੱਧਦੇ ਫੁੱਲਦੇ ਆ ਜਿਹੜੇ ਕਿ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੇ ਆ। ਔਰ ਸ਼ਹੀਦ ਵੀ ਉਹ ਕਿ ਜਿਨ੍ਹਾਂ ਨੇ ਬਹੁਤ ਵੱਡੀ ਕੁਰਬਾਨੀ ਔਰ ਕਿੱਥੇ ਜਾ ਕੇ, ਕਿਸ ਮੁਲਕ 'ਚ, ਜਿੱਥੇ ਉਹਨਾਂ ਦਾ ਹੀ ਰਾਜ, ਉਹਨਾਂ ਦਾ ਹੀ ਸਾਰਾ ਕੁਝ, ਤੇ ਉੱਥੇ ਜਾ ਕੇ ਉਹ ਆਪਣੀ ਹੋਏ ਤਸ਼ੱਦਦ ਦਾ ਜਿਹੜਾ ਬਦਲਾ ਉਹ ਲਿਆ ਗਿਆ। ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਅੱਜ ਦਾ ਦਿਨ ਹੈ, ਉਹ ਸਾਡਾ ਜਿਹੜਾ ਸ਼ਹੀਦ ਊਧਮ ਸਿੰਘ ਕਲੱਬ, ਜਿਹੜਾ ਕਿ ਪਿਛਲੇ ਕਾਫੀ ਸਮੇਂ ਤੋਂ ਊਧਮ ਸਿੰਘ ਹੋਣਾਂ ਦੇ ਹਰ ਇੱਕ ਦਿਨ ਕੋਈ ਵੀ ਉਹਨਾਂ ਦੀ ਬਲੀਦਾਨੀ ਦੀ ਜਿਹੜੀ ਗੱਲ ਹੈ, ਉਹਨੂੰ ਐਦਾਂ ਹੀ ਯਾਦ ਰੱਖਦਿਆਂ, ਕਿਉਂਕਿ ਅੱਜ ਦੇ ਸਮਾਜ ਦੇ ਵਿੱਚ ਲੋਕੀ ਇੰਨਾ ਕੁ ਮਸ਼ਰੂਫ ਹੋ ਚੁੱਕੇ ਨੇ, ਇੰਨਾ ਕੁ ਆਪਣੇ ਆਪ ਦੇ ਵਿੱਚ ਉਹ ਗ੍ਰਸਤ ਹੋ ਚੁੱਕੇ ਨੇ ਕਿ ਉਹਨਾਂ ਕੋਲੇ ਕਿਸੇ ਵੀ ਗੱਲ ਦਾ ਟਾਈਮ ਨਹੀਂ ਰਹਿ ਗਿਆ। ਤੇ ਉਹ ਸੰਸਥਾਵਾਂ, ਉਹ ਵੀਰ ਜਿੰਨੇ ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ ਜਾਂ ਜਿੰਨੇ ਇਹਨਾਂ ਪ੍ਰੈਸ ਵਾਲੇ ਚੈਨਲਾਂ ਦੇ ਰਾਹੀਂ ਜਿੰਨੇ ਸਾਨੂੰ ਸੁਣ ਰਹੇ ਨੇ ਜਾਂ ਵੇਖ ਰਹੇ ਨੇ, ਉਹਨਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣੇ ਸ਼ਹੀਦਾਂ ਨੂੰ ਯਾਦ ਜ਼ਰੂਰ ਰੱਖੀਏ ਔਰ ਜਿਹੜੀਆਂ ਵੀ ਸੰਸਥਾਵਾਂ ਜਾਂ ਜਿਹੜੇ ਵੀਰ ਇਸ ਕੰਮ ਦੇ ਵਿੱਚ ਯੋਗਦਾਨ ਪਾਉਂਦੇ ਨੇ ਜਾਂ ਇਸ ਕੰਮ ਦਾ ਸਿਹਰਾ ਜਾਂ ਇਸ ਕੰਮ ਦੇ ਵਿੱਚ ਆਪਣੀ ਮਿਹਨਤ ਕਰਕੇ ਇਸ ਗੱਲਾਂ ਦੇ ਉੱਤੇ ਪਹਿਰਾ ਦਿੰਦੇ ਨੇ, ਉਹਨਾਂ ਦੇ ਨਾਲ ਸਾਨੂੰ ਸਾਰਿਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਿਆ ਹੋਣਾ ਚਾਹੀਦਾ ਹੈ। ਮੈਂ ਅੱਜ ਜੋ ਸ਼ਹੀਦ ਊਧਮ ਸਿੰਘ ਕਲੱਬ ਵੱਲੋਂ ਸਾਡੇ ਵੀਰ ਜਸਵੀਰ ਬੱਗਾ ਜੀ ਦੀ ਸਾਰੀ ਜਿਹੜੀ ਕਮੇਟੀ ਹੈ, ਉਹਨਾਂ ਵੱਲੋਂ ਜੋ ਊਧਮ ਸਿੰਘ ਹੋਣਾਂ ਦਾ ਜਿਹੜਾ ਅੱਜ ਬਲੀਦਾਨ ਦਿਵਸ ਹੈ, ਉਹਨੂੰ ਮਨਾਇਆ ਜਾ ਰਿਹਾ ਹੈ, ਮੈਂ ਇਹਨਾਂ ਸਾਰਿਆਂ ਨੂੰ ਉਸ ਵਾਹਿਗੁਰੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇੰਨਾ ਕੁ ਬਲ ਬਖਸ਼ਣ, ਇਹ ਸਾਰੇ ਦੇ ਸਾਰੇ ਇਹਨਾਂ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਰਹਿਣ। ਇਹ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਜੈ ਭੀਮ, ਜੈ ਭਾਰਤ। ਸੋ ਆਪਾਂ ਜਿਨ੍ਹਾਂ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ, ਸੋ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਸਾਡੇ ਦੇਸ਼ ਵਾਸਤੇ ਆ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜਸਵੀਰ ਬੱਗਾ ਜੀ, ਜਿਨ੍ਹਾਂ ਨੂੰ ਤੁਸੀਂ ਸਾਰੇ ਹੀ ਜਾਣਦੇ ਆ ਕਿ ਹਮੇਸ਼ਾ ਹੀ ਇਹ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਆ, ਕਿਉਂਕਿ ਇੱਕ ਸੋਚ ਜਿਹੜੀ ਆ ਇਹ ਘਰ ਘਰ ਪਹੁੰਚਾਉਣਾ ਚਾਹੁੰਦੇ ਆ ਉਹਨਾਂ ਕ੍ਰਾਂਤੀਕਾਰੀ ਯੋਧਿਆਂ ਜਿਨ੍ਹਾਂ ਨੇ ਸਾਡੇ ਦੇਸ਼ ਲਈ ਕੀਤਾ। ਸੋ ਮੈਂ ਇਹਨਾਂ ਨੂੰ ਵਾਲਮੀਕਨ Tiger Force Action Committee All India ਵੱਲੋਂ, ਆਪਣੇ ਵੱਲੋਂ ਇਹਨਾਂ ਨੂੰ ਵਧਾਈ ਵੀ ਦਿੰਦਾ, ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਕ੍ਰਾਂਤੀਕਾਰੀ ਯੋਧਿਆਂ ਦੇ ਸਮਾਗਮ ਜਿਹੜੇ ਕਰਾਉਂਦੇ ਆ, ਸੋ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੋ ਅੱਜ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਸੋ ਬੜਾ ਵਿਸਥਾਰ ਰੂਪ ਦੇ ਵਿੱਚ ਸਾਡੇ ਵੀਰ ਜਸਵੀਰ ਬੱਗਾ ਜੀ ਨੇ ਵਿਚਾਰ ਸਾਂਝੇ ਕੀਤੇ ਆ ਔਰ ਸਭ ਨੂੰ ਸਮਝ ਵੀ ਲੱਗੀ ਆ ਕਿ ਕਿਸ ਤਰ੍ਹਾਂ ਹੋਇਆ ਸੀਗਾ ਉਸ ਹਾਦਸਾ ਜਿਹੜਾ ਸੀਗਾ, ਜੋ ਉਸ ਦਾ ਬਦਲਾ ਲਿਆ ਗਿਆ, ਉਸ ਬਾਰੇ ਵੀ ਸਾਰਿਆਂ ਨੂੰ ਜਾਣੂ ਕਰਾਇਆ। ਸ਼ਹੀਦੀ ਅੱਜ ਦਿਵਸ ਜਿਹੜਾ ਮਨਾਇਆ ਜਾ ਰਿਹਾ, ਸਭ ਤੋਂ ਆਪਾਂ ਜਿੰਦਾਬਾਦ ਦੇ ਨਾਅਰੇ ਲਗਾਉਣੇ ਆ। ਸੋ ਸਾਰੇ ਵੀਰ ਹੱਥ ਚੱਕ ਕੇ ਜੈਕਾਰੇ ਦੇ ਨਾਲ ਫਤਿਹ ਬੁਲਾਣੀ, ਉਹਨਾਂ ਹੱਥ ਚੱਕ ਕੇ ਜੈਕਾਰੇ ਲਗਾਉਣੇ। ਸਰਦਾਰ ਊਧਮ ਸਿੰਘ ਜੀ ਜਿੰਦਾਬਾਦ, ਸਰਦਾਰ ਊਧਮ ਸਿੰਘ ਜਿੰਦਾਬਾਦ, ਸਰਦਾਰ ਊਧਮ ਸਿੰਘ ਜਿੰਦਾਬਾਦ। ਸੋ ਅੱਜ ਸ਼ਰਧਾਂਜਲੀ ਦੇ ਫੁੱਲ ਸਾਰਿਆਂ ਨੇ ਅਰਪਿਤ ਕੀਤੇ ਆ। ਸੋ ਸਾਡੇ ਹਰਪਾਲ ਚੱਢਾ ਜੀ, ਸਾਡੇ ਵੱਡੇ ਵੀਰ, ਸੋ ਇਹਨਾਂ ਨੂੰ ਵੀ ਸਾਰਾ ਸ਼ਹਿਰ ਜਾਣਦਾ, ਸਾਰੇ ਪਾਸੇ ਪਹਿਚਾਣ ਇਹਨਾਂ ਦੀ, ਕਿਉਂਕਿ ਬਹੁਤ ਵਧੀਆ ਕੰਮ ਇਹਨਾਂ ਦੇ ਸਮਾਜ ਦੇ ਵਿੱਚ ਹੁੰਦੇ ਆ। ਸੋ ਇੱਦਾਂ ਹੀ ਅਸੀਂ ਸਾਰਿਆਂ ਨੇ ਮਿਲ ਜੁਲ ਕੇ ਰਹਿਣਾ ਹੈ। ਜਿੰਨੇ ਵੀ ਧਰਮ ਆ, ਆਪਾਂ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦਾ ਪਾਠ ਜਿਹੜਾ, ਸੋ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ ਹੈ ਕਿ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਇੱਕ ਸਮਾਨਤਾ ਦਿੱਤੀ ਗਈ ਹੈ। ਸੋ ਅੱਜ ਅਸੀਂ ਸਾਰੇ ਧਰਮਾਂ ਦੇ ਲੋਕ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਮੰਚ ਤੇ ਬੈਠੇ ਆ, ਸੋ ਇਹ ਵੀ ਬਹੁਤ ਵੱਡੀ ਗੱਲ ਆ। ਜੈ ਭੀਮ।
ਵਿੱਚ ਸ਼ਰਧਾਂਜਲੀ ਸਮਾਂ ਵਿੱਚ ਪਹੁੰਚੇ ਸਾਰੇ ਹੀ ਸਤਿਕਾਰ ਸੰਸਥਾਵਾਂ ਦੇ ਨੁਮਾਇੰਦੇ ਔਰ ਮੈਂਬਰ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਉਹ ਕੀਮਤੀ ਸਮਾਂ ਕੱਢਿਆ, ਕਿਉਂਕਿ ਇਹਨਾਂ ਮਹਾਨ ਯੋਧਿਆਂ ਵਾਸਤੇ ਸਮਾਂ ਜਿਹੜਾ ਇਹਨਾਂ ਤੋਂ ਕੀਮਤੀ ਨਹੀਂ। ਜਿੰਨੀ ਵੱਡੀ ਉਹਨਾਂ ਨੇ ਕੁਰਬਾਨੀ ਦਿੱਤੀ ਆ, ਸਾਡਾ ਸਮਾਂ ਸ਼ਾਇਦ ਓਨਾ ਕੀਮਤੀ ਨਹੀਂ, ਪਰ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਜਿਹੜੇ ਸਮਾਂ ਕੱਢ ਕੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਧੰਨਵਾਦ ਜੀ।
ਸ਼ਹੀਦੋਂ ਤੁਹਾਡੀ ਸੋਚ ਤੇ, ਸ਼ਹੀਦੋਂ ਤੁਹਾਡੀ ਸੋਚ ਤੇ, ਸ਼ਹੀਦ ਊਧਮ ਸਿੰਘ ਜਿੰਦਾਬਾਦ, ਸ਼ਹੀਦ ਊਧਮ ਸਿੰਘ ਜਿੰਦਾਬਾਦ, ਸ਼ਹੀਦੋਂ ਤੁਹਾਡੀ ਸੋਚ ਤੇ।
ਇੱਥੇ ਆ ਜਾਓ। ਇੱਥੇ ਜਿੰਨੇ ਵੀ ਸਰੋਤੇ ਜਾਂ ਸਾਨੂੰ ਜਿੰਨੇ ਵੇਖਣ ਵਾਲੇ, ਸੁਣਨ ਵਾਲੇ, ਉਹਨਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜਿਹੜਾ ਬਹੁਤ ਵੱਡਾ ਇੱਕ ਬਲੀਦਾਨ ਦਿਵਸ ਹੈ, ਜਿਹੜਾ ਸਾਡੇ ਸ਼ਹੀਦ ਸਰਦਾਰ ਊਧਮ ਸਿੰਘ ਉਹਨਾਂ ਨੇ ਜੋ ਸਾਡੇ ਹਿੰਦੁਸਤਾਨ ਦੇ ਲਈ ਜਾਂ ਜੋ ਸਾਡੇ ਪੰਜਾਬੀਆਂ ਲਈ ਜੋ ਕਰਤਾ ਹੈ, ਉਹ ਇੱਕ ਮਿਸਾਲ ਹੈ। ਉਸ ਮਿਸਾਲ ਦੇ ਬਰਾਬਰ ਦੀ ਗੱਲ ਮੇਰਾ ਖਿਆਲ ਹੈ ਇਤਿਹਾਸ ਦੇ ਵਿੱਚ ਅਜੇ ਤੱਕ ਕੋਈ ਹੋਰ ਨਹੀਂ ਹੈ, ਕਿਉਂਕਿ ਉਹ ਬਹੁਤ ਵੱਡਾ ਇੱਕ ਤਸ਼ੱਦਦ ਸੀ ਜਿਹੜਾ ਜਲਿਆਂਵਾਲੇ ਬਾਗ ਦੇ ਵਿੱਚ ਉਸ ਉੱਥੋਂ ਦੀ ਹੁਕਮਰਾਨ ਜਿਹੜੇ ਸੀਗੇ ਉਦੋਂ ਦੇ ਅੰਗਰੇਜ਼ ਜਨਰਲ ਡਾਇਰ ਨੇ ਜੋ ਕੀਤਾ ਸੀ, ਔਰ ਉਹਦਾ ਬਦਲਾ ਉਹਨਾਂ ਦੀ ਧਰਤੀ ਤੇ ਜਾ ਕੇ ਔਰ ਉਹਨਾਂ ਦੀ ਮਹਿਫਲ ਦੇ ਵਿੱਚ ਜਾ ਕੇ ਉਸ ਦਾ ਜਿਹੜਾ ਬਦਲਾ ਉਹ ਲਿਆ ਗਿਆ ਸੀ। ਔਰ ਉਸ ਸ਼ਹੀਦ ਨੂੰ ਅੱਜ ਯਾਦ ਕਰਨ ਦੇ ਲਈ ਜੋ ਸਾਡੇ ਸ਼ਹੀਦ ਊਧਮ ਸਿੰਘ ਕਲੱਬ ਦੇ ਜਿਹੜੇ ਜਿਹੜੇ ਜਸਵੀਰ ਸਿੰਘ ਬੱਗਾ ਜੀ ਨੇ, ਜਿਹੜੇ ਕਿ ਇਸ ਦਿਹਾੜੇ ਦੇ ਲਈ ਔਰ ਹੋਰ ਵੀ ਊਧਮ ਸਿੰਘ ਦੇ ਬਾਰੇ ਜਦੋਂ ਵੀ ਜੋ ਕੋਈ ਜਨਮ ਦਿਹਾੜਾ ਜਾਂ ਕੋਈ ਹੋਰ ਵੀ ਜਦੋਂ ਕੋਈ ਹੁੰਦਾ ਹੈ, ਉਹਦੇ ਵਿੱਚ ਇਹ ਸ਼ਹੀਦ ਊਧਮ ਸਿੰਘ ਕਲੱਬ ਜਿਹੜਾ ਹੈ ਬਹੁਤ ਵੱਧ ਚੜ੍ਹ ਕੇ ਆਪਣੇ ਵੱਲੋਂ ਉਹਨਾਂ ਦਿਹਾੜਿਆਂ ਨੂੰ ਸਮਰਪਿਤ ਹੋ ਕੇ ਜਿੰਨਾ ਕਿ ਪਹਿਰਾ ਦਿੰਦੇ ਆ ਰਹੇ ਨੇ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਖੜ੍ਹੇ ਹੋਈਏ ਔਰ ਐਦਾਂ ਹੀ ਉਹਨਾਂ ਸ਼ਹੀਦਾਂ ਨੂੰ ਯਾਦ ਰੱਖੀਏ, ਕਿਉਂਕਿ ਜਿੰਨਾ ਵੀ ਕੌਮਾਂ ਨੇ, ਜਿੰਨਾ ਵੀ ਧਰਮਾਂ ਨੇ, ਜਿੰਨਾ ਵੀ ਹੋਰ ਵੀ ਸਮਾਜ ਨੇ, ਜਿਨ੍ਹਾਂ ਨੇ ਆਪਣੇ ਸ਼ਹੀਦਾਂ ਨੂੰ ਵਿਸਾਰਿਆ, ਉਹ ਸ਼ਹੀਦ, ਉਹ ਕੌਮਾਂ, ਉਹ ਸਮਾਜ, ਉਹ ਧਰਮ ਉਹ ਅੱਜ ਤੱਕ ਹੋਂਦ ਵਿੱਚ ਨਹੀਂ ਰਹੇ। ਜਿਨ੍ਹਾਂ ਨੇ ਸ਼ਹੀਦਾਂ ਨੂੰ ਯਾਦ ਰੱਖਿਆ, ਉਹੀ ਅੱਜ ਤੱਕ ਸਮਾਜ ਔਰ ਧਰਮ ਜਿਹੜੀਆਂ ਉਹ ਅੱਜ ਤੱਕ ਜਿੰਦੇ ਜਾਗਦੇ ਨੇ। ਅਸੀਂ ਮੈਂ ਆਪਣੇ ਵੱਲੋਂ ਸਿੱਖ ਤਾਲਮੇਲ ਕਮੇਟੀ ਵੱਲੋਂ ਸਾਡੇ ਵੀਰ ਬੱਗਾ ਜੀ ਦਾ, ਕਿਉਂਕਿ ਜਿਹੜਾ ਇਹ ਅੱਜ ਉਪਰਾਲਾ ਜਿਹੜਾ ਇਹ ਕਰਦੇ ਆ ਰਹੇ ਆ ਪਿਛਲੇ ਕਾਫੀ ਸਮੇਂ ਤੋਂ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ। ਔਰ ਆਪ ਜੀ ਦੇ ਚੈਨਲਾਂ ਦੇ ਰਾਹੀਂ, ਮਾਧਿਅਮ ਦੇ ਰਾਹੀਂ ਮੈਂ ਅਪੀਲ ਕਰਦਾ ਕਿ ਇਹਨਾਂ ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਇੰਨਾ ਕਹਿੰਦਾ ਫਤਿਹ ਬੁਲਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।